ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸਭ ਤੋਂ ਪਹਿਲਾਂ ਤੇ ਆਪਾਂ ਅੱਜ ਗੱਲ ਕਰਦੇ ਹਾਂ ਸੁਖਦੇਵ ਸਿੰਘ ਢੀਂਡਸਾ ਹੋਣਾ ਦੀ। ਕੱਲ੍ਹ ਦੇਰ ਸ਼ਾਮ ਜਿਹੜਾ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਅਕਾਲੀ ਦਲ ਦੇ ਨਾਲ ਲੰਮਾ ਸਮਾਂ ਜੁੜੇ ਰਹੇ, ਪਰ ਅਖੀਰ ਚ ਆ ਕੇ ਬਾਗੀ ਵੀ ਹੋਏ। ਉਹਨਾਂ ਆਪਣਾ ਅਕਾਲੀ ਦਲ ਯੂਨਾਈਟਿਡ ਵੀ ਬਣਾਇਆ, ਚੋਣਾਂ ਵੀ ਲੜੀਆਂ, ਫਿਰ ਇਕੱਠੇ ਵੀ ਹੋਏ ਤੇ ਹੁਣ ਅੱਜ ਕੱਲ੍ਹ ਸੁਖਦੇਵ ਸਿੰਘ ਢੀਂਡਸਾ ਸਮੇਤ ਉਹਨਾਂ ਦਾ ਜਿਹੜਾ ਬੇਟਾ ਪਰਵਿੰਦਰ ਸਿੰਘ ਢੀਂਡਸਾ, ਇਹ ਇਹਨਾਂ ਦੀਆਂ ਨਜ਼ਦੀਕੀਆਂ ਜਿਹੜੀਆਂ ਇਹ ਬਾਗੀ ਧੜਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹੜੇ ਅੱਜ ਕੱਲ੍ਹ ਪੰਜ ਮੈਂਬਰੀ ਕਮੇਟੀ ਦੇ ਨਾਲ ਹੈ, ਉਹਨਾਂ ਦੇ ਨਾਲ ਨੇ। ਤੇ ਸਭ ਤੋਂ ਪਹਿਲਾਂ ਖਬਰਾਂ ਦੀ ਸ਼ੁਰੂਆਤ ਆਪਾਂ ਸੁਖਦੇਵ ਸਿੰਘ ਢੀਂਡਸਾ ਤੋਂ ਕਰਦੇ ਹਾਂ।
ਜਿਹੜੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਜੀ, ਉਹ ਬਜ਼ੁਰਗ ਅਕਾਲੀ ਆਗੂ ਪਿਛਲੇ ਕਈ ਦਿਨਾਂ ਤੋਂ ਬਿਮਾਰ ਸਨ ਤੇ ਉਹਨਾਂ ਨੇ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਹਨੂੰ ਸਿਆਸਤ ਦੇ ਬਾਬਾ ਬੋਹੜ ਕਿਹਾ ਜਾਵਾ, ਉਹਨਾਂ ਦੇ ਬਕਾਇਦਾ ਤੌਰ ਤੇ ਸਮਕਾਲੀ ਰਹੇ ਨੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਆਪਣੀ ਸਿਆਸਤ ਪਿੰਡ ਦੀ ਸਰਪੰਚੀ ਤੋਂ ਸ਼ੁਰੂ ਕੀਤੀ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਆਪਣੀ ਸਿਆਸਤ ਪਿੰਡ ਦੀ ਸਰਪੰਚੀ ਸ਼ੁਰੂ ਕੀਤੀ ਸੀਗੀ। ਉੱਨੀ ਸੌ ਬਹੱਤਰ ਦੇ ਸੰਗਰੂਰ ਜ਼ਿਲ੍ਹੇ ਦੀ ਧਨੌਲਾ ਸੀਟ ਤੋਂ ਪਹਿਲੀ ਵਾਰੀ ਉਹ ਵਿਧਾਨ ਸਭਾ ਦੀ ਚੋਣ ਜਿੱਤੇ। ਉਸ ਤੋਂ ਬਾਅਦ ਉੱਨੀ ਸੌ ਸਤੱਤਰ ਵਿੱਚ ਸੁਨਾਮ ਤੇ ਉੱਨੀ ਸੌ ਅੱਸੀ ਵਿੱਚ ਸੰਗਰੂਰ ਤੇ ਉੱਨੀ ਸੌ ਪਚਾਸੀ ਵਿੱਚ ਮੁੜ ਸੁਨਾਮ ਸੀਟ ਤੇ ਵਿਧਾਨ ਸਭਾ ਚੋਣ ਜਿੱਤੇ ਸੀ। ਉਹ ਕੇਂਦਰ ਦੀ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਵਿੱਚ ਰਸਾਇਣ ਤੇ ਖੇਡ ਮੰਤਰੀ ਵੀ ਰਹੇ।
ਜੀ।
ਉਹ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰ ਵੀ ਰਹੇ ਤੇ ਉੱਨੀ ਸੌ ਸਤਾਨਵੇਂ ਤੋਂ ਬਾਅਦ ਉਹਨਾਂ ਸੂਬੇ ਦੀ ਸਿਆਸਤ ਤੋਂ ਖੁਦ ਨੂੰ ਦੂਰ ਕਰ ਲਿਆ ਤੇ ਕੇਂਦਰੀ ਸਿਆਸਤ ਚਲੇ ਗਏ। ਆਪਣੀ ਸਿਆਸੀ ਵਿਰਾਸਤ ਉਹਨਾਂ ਨੇ ਆਪਣੇ ਬੇਟੇ ਪਰਵਿੰਦਰ ਸਿੰਘ ਢੀਂਡਸਾ ਨੂੰ ਸੌਂਪ ਦਿੱਤੀ, ਜਿਹੜੇ ਲਗਾਤਾਰ ਸੁਨਾਮ ਤੋਂ ਜਿੱਤਦੇ ਰਹੇ, ਪਰ ਪਿਛਲੇ ਚੋਣ ਉਹਨਾਂ ਨੇ ਲਹਿਰਾ ਗਾਗਾ ਤੋਂ ਲੜੀ। ਸੁਖਦੇਵ ਸਿੰਘ ਢੀਂਡਸਾ ਦਾ ਪ੍ਰਕਾਸ਼ ਸਿੰਘ ਬਾਦਲ ਨਾਲ ਬਹੁਤ ਪਿਆਰ ਸੀ, ਪਰ ਬਰਗਾੜੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉਹਦੇ ਕਾਰਨ ਉਹ sukhbir singh badal ਤੋਂ ਕਾਫੀ ਖਫਾ ਤੇ ਨਾਰਾਜ਼ ਹੋ ਗਏ। ਦੋ ਹਜ਼ਾਰ ਸਤਾਰਾਂ ਵਿੱਚ ਚੋਣ ਹਾਰਨ ਮਗਰੋਂ ਉਹਨਾਂ ਨੇ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ। ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਕਿਹਾ ਕਿ ਹੁਣ ਸੁਖਬੀਰ ਨਾਲ ਹੋਰ ਨਹੀਂ ਚੱਲ ਸਕਦੇ।
ਜੇ ਸੁਖਬੀਰ ਨਾਲ ਹੋਰ ਨਹੀਂ ਚੱਲ ਸਕਦੇ, ਫਿਰ ਤੁਸੀਂ ਆਪ ਸਿਆਣੇ ਹੋ ਵੀ ਬਣਨਾ ਉੱਥੇ ਕੀ ਸੀਗਾ। ਤੇ ਸੁਖਦੇਵ ਸਿੰਘ ਢੀਂਡਸਾ ਨੇ ਪਹਿਲਾਂ ਤੇ ਜਦੋਂ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ, ਡਾਕਟਰ ਰਤਨ ਸਿੰਘ ਨਾਲਾ ਤੇ ਬਕਾਇਦਾ ਤੌਰ ਤੇ ਸਾਡੇ ਜਿਹੜੇ ਸੇਵਾ ਸਿੰਘ ਸੇਖਵਾਂ ਇਸ ਦੁਨੀਆ ਤੇ ਨਹੀਂ ਰਹੇ, ਇਹਨਾਂ ਨੇ ਰਲ ਕੇ ਜਿਹੜਾ ਸੀ ਉਹ ਅਕਾਲੀ ਦਲ, ਉਹਨਾਂ ਦਾ ਅਕਾਲੀ ਦਲ ਬਣਾਇਆ ਸੀ, akali dal taksali. ਜਦੋਂ akali dal taksali ਉਹਨਾਂ ਨੇ ਬਣਾਇਆ ਤੇ ਉਸ ਟਕਸਾਲੀ ਅਕਾਲੀ ਬਾਰੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਇਹ ਕਹਿਣਾ ਸੀਗਾ ਵੀ ਇਹਨਾਂ ਨੇ ਕਾਹਲੀ ਕੀਤੀ, ਇਹਨਾਂ ਨੂੰ ਇੰਨੀ ਜਲਦੀ ਨਹੀਂ ਸੀ ਕਰਨੀ, ਹਜੇ ਵੇਟ ਕਰਨੀ ਚਾਹੀਦੀ ਸੀ। ਜਾਂ ਤੇ ਸੁਖਦੇਵ ਸਿੰਘ ਢੀਂਡਸਾ ਚਾਹੁੰਦੇ ਸੀ ਵੀ ਮੈਨੂੰ ਤੁਸੀਂ ਪ੍ਰਧਾਨਗੀ ਦਾ ਬਿੱਲਾ ਲਾ ਦਿਓ ਤੇ ਕੋਈ ਗੱਲ ਨਹੀਂ, ਉਹ ਬਿੱਲਾ ਤੇ ਭਾਈ ਇੱਕ ਨੂੰ ਲੱਗਣਾ ਸੀ, ਕਿਸੇ ਨੂੰ ਲੱਗ ਗਿਆ। ਲੇਕਿਨ ਜਦੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਆਪਣਾ ਅਕਾਲੀ ਦਲ ਬਣਾਇਆ ਤੇ ਸੇਖਵਾਂ ਹੋਰੀ ਜਿਹੜੇ ਸੀ, ਜਿਨ੍ਹਾਂ ਨੇ ਅਕਾਲ ਤਖਤ ਤੇ ਬਕਾਇਦਾ ਤੌਰ ਤੇ ਸਹੁੰ ਖਾਧੀ ਸੀਗੀ ਵੀ ਅਸੀਂ ਸਾਥ ਦੇਵਾਂਗੇ, ਅਸੀਂ ਕਿਸੇ ਪਾਸੇ ਨਹੀਂ ਜਾਵਾਂਗੇ, ਲੇਕਿਨ ਉਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਚਲੇ ਕੇ ਬ੍ਰਹਮਪੁਰਾ ਸਾਹਿਬ ਨੂੰ ਕੱਢ ਕੇ ਛੱਡ ਕੇ ਤੇ ਬ੍ਰਹਮਪੁਰਾ ਸਾਹਿਬ ਫਿਰ ਇਕੱਲੇ ਰਹਿ ਗਏ। ਜਦੋਂ ਇਕੱਲੇ ਰਹਿ ਗਏ ਤੇ ਉਹਨਾਂ ਨੇ ਫਿਰ ਬਕਾਇਦਾ ਤੌਰ ਤੇ ਜਿਹੜਾ ਸੀਗਾ ਵਾਪਸੀ ਆਪਣੇ ਘਰ ਵਾਪਸੀ ਕਰ ਲਈ, ਉਹਨਾਂ ਕੋਲ ਰਸਤਾ ਕੋਈ ਰਹਿ ਗਿਆ ਸੀਗਾ। ਲੇਕਿਨ ਸੁਖਦੇਵ ਸਿੰਘ ਢੀਂਡਸਾ ਨੇ ਜਦੋਂ ਅਕਾਲੀ ਦਲ ਦੀ ਫਾਰਮ ਕੀਤਾ ਸੀ, ਉਦੋਂ ਇੱਥੇ ਕੋਵਿਡ ਆ ਗਿਆ। ਕੋਵਿਡ ਨੇ ਇਹਨਾਂ ਦੀਆਂ ਆਸਾਂ ਤੇ ਪੂਰੀ ਤਰ੍ਹਾਂ ਪਾਣੀ ਫੇਰ ਦਿੱਤਾ ਸੀਗਾ ਲੇਕਿਨ ਹੁਣ ਜਦੋਂ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਅਕਾਲ ਤਖਤ ਤੇ ਮਾਫੀ ਮੰਗੀ ਆ sukhbir singh badal ਹੋਰਾਂ ਨੇ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰੇ, ਉਦੋਂ ਪਰਮਿੰਦਰ ਸਿੰਘ ਢੀਂਡਸਾ ਨੇ ਤੇ ਇਹ ਗੱਲ ਕਹਿ ਦਿੱਤੀ ਸੀ ਹੁਣ ਮਾਫੀ ਮੰਗ ਲਈ ਤੇ ਹੁਣ ਸਾਡਾ ਕੋਈ ਨਾਰਾਜ਼ਗੀ ਨਹੀਂ, ਲੇਕਿਨ ਸੁਖਦੇਵ ਸਿੰਘ ਢੀਂਡਸਾ ਨਹੀਂ ਮੰਨਦੇ ਸੀਗੇ।
ਜੀ। ਚੌਵੀ ਚ। ਹੂੰ।
ਉਹ ਕਹਿੰਦੇ ਨਹੀਂ, ਜਿਹੜੀਆਂ ਪਿਛਲੇ ਸਮੇਂ ਤੇ ਖੁਰਾਫਾਤੀਆਂ ਗਲਤੀਆਂ ਤੇ ਨਲਾਇਕੀਆਂ ਸੁਖਬੀਰ ਸਿੰਘ ਬਾਦਲ ਨੇ ਕੀਤੀਆਂ ਵਾ, ਜਿਨ੍ਹਾਂ ਵਿੱਚ ਸਭ ਤੋਂ ਵੱਡੀ ਗਲਤੀ ਜਿਹੜੀ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਸੌਦਾ ਸਾਹਿਬ ਨੂੰ ਜਥੇਦਾਰਾਂ ਨੂੰ ਆਪਣੇ ਘਰ ਸੱਦ ਕੇ ਆਦੇਸ਼ ਦਿੱਤੇ ਕਿ ਤੁਸੀਂ ਆਹ ਕਰਨਾ, ਤੇ ਸੌਦਾ ਸਾਹਿਬ ਨੂੰ ਮਾਫੀ ਦੇਣ ਤੋਂ ਬਾਅਦ ਜਿਸ ਤਰੀਕੇ ਨਾਲ ਰੌਲਾ ਪੈ ਪਿਆ ਪੰਜਾਬ ਦੇ ਵਿੱਚ, ਖਾਨਾ ਜੰਗੀ ਸ਼ੁਰੂ ਹੋਈ, ਉਹਦੇ ਤੋਂ ਸੁਖਬੀਰ ਸਿੰਘ ਬਾਦਲ ਨੂੰ ਮਾਫ ਨਹੀਂ ਕੀਤਾ ਜਾ ਸਕਦਾ।
ਜੀ
ਇਹ ਕਹਿੰਦੇ ਅਸੀਂ ਮੰਗ ਕਰਦੇ ਰਹੇ ਕਿ ਸੁਖਬੀਰ ਗੁਰਬਚਨ ਸਿੰਘ ਨੂੰ ਹਟਾਓ ਅਕਾਲ ਜਥੇ ਜਥੇਦਾਰੀ ਤੋਂ, ਲੇਕਿਨ ਇਹਨਾਂ ਨੇ ਨਹੀਂ ਹਟਾਇਆ। ਇਹ ਸਾਰੀਆਂ ਗੱਲਾਂ ਮਿਲਾ ਕੇ ਜਿਹੜਾ ਸੀ ਇਹਨਾਂ ਨੇ ਆਪਣਾ ਸੰਯੁਕਤ ਅਕਾਲੀ ਦਲ ਬਣਾਇਆ ਸੀਗਾ।
ਹੁਣ ਵੇਖੋ ਜਦੋਂ ਇਹ ਉਧਰ ਚਲੇ ਗਏ, ਲੇਕਿਨ ਅੱਜ ਕੱਲ੍ਹ ਤੁਹਾਨੂੰ ਪਤਾ ਵਾ ਜਿਹੜੀ ਪੰਜ ਪ੍ਰਧਾਨੀ ਪੰਜ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਬਣੀ ਉਹ ਚੱਲਦੀ। ਅੱਜ ਕੱਲ੍ਹ ਪਰਮਿੰਦਰ ਸਿੰਘ ਢੀਂਡਸਾ ਦਾ ਉਹਨਾਂ ਦਾ ਨੇੜਤਾ ਵਾ।
ਹੂੰ।
ਇਹਨਾਂ ਦਿਨਾਂ ਦੇ ਵਿੱਚ ਲਗਭਗ ਜਿਹੜੇ ਸੁਖਦੇਵ ਸਿੰਘ ਢੀਂਡਸਾ ਬਹੁਤ ਘੱਟ ਬੋਲੇ ਨੇ ਕਿ ਉਹਨਾਂ ਦੀ ਬੋਲਣ ਦੀ ਸ਼ਕਤੀ ਵੀ ਨਹੀਂ ਸੀ ਰਹੀ ਤੇ ਸਿਹਤ ਬੜੀ ਕਮਜ਼ੋਰ ਹੋ ਗਈ ਸੀ, ਆਮ ਤੌਰ ਤੇ ਬਿਮਾਰ ਸ਼ਮਾਰ ਰਹਿੰਦੇ ਸੀ। ਤੇ ਜਿਹਦੇ ਕਰਕੇ ਜਿਹੜਾ ਸੀ ਹੁਣ ਇਹਨਾਂ ਨੇ ਆਪਣਾ ਅਕਾਲੀ ਦਲ ਵੀ ਜਿਹੜਾ ਇਹਨਾਂ ਦਾ ਬੈਠ ਗਿਆ ਪਾਣੀ 'ਚ, ਤੇ ਫਿਰ ਇਹ ਪੰਜ ਮੈਂਬਰੀ ਕਮੇਟੀ ਨਾਲ ਜੁੜ ਗਏ ਪਰਮਿੰਦਰ ਸਿੰਘ ਢੀਂਡਸਾ। ਤੇ ਪਰਮਿੰਦਰ ਸਿੰਘ ਢੀਂਡਸਾ ਵੀ ਕਿਸੇ ਵੇਲੇ ਸਰਦਾਰ sukhbir singh badal ਦੀ ਸੱਜੀ ਬਾਂਹ ਹੁੰਦੇ ਸੀਗੇ। ਜਿਸ ਤਰ੍ਹਾਂ ਆਮ ਤੌਰ ਤੇ ਸਾਡੀ ਸਿੱਖ ਸਿਆਸਤ 'ਚ ਕਿਹਾ ਜਾਂਦਾ ਵੀ ਬਲਵਿੰਦਰ ਸਿੰਘ ਭੂੰਦੜ ਤੇ ਸੁਖਦੇਵ ਸਿੰਘ ਢੀਂਡਸਾ ਇਹ ਦੋਵੇਂ ਹੀ ਸੱਜੇ ਤੇ ਖੱਬੇ ਲੈਫਟ ਲੈਫਟ ਹੈਂਡ ਹੁੰਦੇ ਸੀਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ। ਤੇ ਜਦੋਂ ਬਕਾਇਦਾ ਤੌਰ ਤੇ ਭਾਈ ਰਣਜੀਤ ਸਿੰਘ ਤੇ ਜਥੇਦਾਰ ਟੌਹੜਾ ਨੂੰ ਹਟਾਇਆ ਗਿਆ ਵਾ, ਇਹਨਾਂ ਦੋ ਆਗੂਆਂ ਦਾ ਬਹੁਤ ਵੱਡਾ ਰੋਲ ਸੀਗਾ, ਜਿਹਦੇ ਕਰਕੇ ਅਕਾਲੀ ਦਲ ਰੁਲ ਗਿਆ, ਫਿਰ ਬੜੀ ਬੁਰੀ ਤਰ੍ਹਾਂ ਰੁਲਿਆ।
ਅੱਛਾ ਜੀ।
ਤੇ ਜਦੋਂ ਸਮਝੌਤਾ ਕੀਤਾ ਸਰਦਾਰ ਬਾਦਲ ਨੇ ਟੌਹੜਾ ਨੇ, ਫਿਰ ਇਹਨਾਂ ਦੋਵਾਂ ਨੂੰ ਪੁੱਛਿਆ, ਉਹਨੇ ਆਪਣੇ ਆਪਣੇ ਲੈਵਲ ਤੇ ਸਮਝੌਤਾ ਕਰ ਲਿਆ ਸੀ। ਇਸ ਕਰਕੇ ਸਰਦਾਰ ਸਿੰਘ ਤੇ ਸੁਖਦੇਵ ਸਿੰਘ ਢੀਂਡਸਾ ਦਾ ਵੈਸੇ ਉਹ ਪੰਥਕ ਆਗੂ ਸੀਗੇ, ਪੰਥ ਦਾ ਦਰਦ ਰੱਖਦੇ ਸੀਗੇ। ਅੱਜ ਤੱਕ ਮੈਂ ਉਹਨਾਂ ਨੂੰ ਨਾ ਉੱਚੀ ਬੋਲਦਿਆਂ ਤੇ ਨਾ ਗੁੱਸੇ 'ਚ ਕਿਤੇ ਵੇਖਿਆ ਸੀ ਉਹਨਾਂ ਨੂੰ। ਜਿਹੜੀ ਵੀ ਗੱਲ ਕਰਦੇ ਸੀ ਠਰਮੇ ਨਾਲ ਕਰਦੇ ਸੀ, ਜੇ ਕਿਸੇ ਗੱਲ ਦਾ ਉੱਤਰ ਨਹੀਂ ਤਾਂ ਉੱਥੇ ਚੁੱਪ ਕਰ ਜਾਂਦੇ ਸੀ, ਲੇਕਿਨ ਦਰਦ ਆਪਣੇ ਸਮਾਈ ਰੱਖਦੇ ਸੀਗੇ। ਪਾਰਲੀਮੈਂਟ ਦੇ ਵਿੱਚ ਹੀ ਉਹਨਾਂ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਈ, ਉੱਥੇ ਆਪਣੇ ਸਿੱਖਾਂ ਦੇ ਮਸਲੇ, ਪੰਜਾਬ ਦੇ ਮਸਲੇ ਸਮੇਂ ਸਮੇਂ ਚੁੱਕਦੇ ਰਹੇ। ਲੇਕਿਨ ਬੀਤੇ ਕੱਲ ਜਿਸ ਤਰੀਕੇ ਨਾਲ ਉਹਨਾਂ ਦਾ ਦੇਹਾਂਤ ਹੋ ਗਿਆ, ਇਹਦੇ ਨਾਲ ਸਾਡਾ ਇੱਕ ਆਖਰੀ ਬੋਹੜ ਸੀ, ਸਿਆਸਤ ਦਾ ਬੋਹੜ ਸੀ, ਜੋ ਪ੍ਰਕਾਸ਼ ਸਿੰਘ ਬਾਦਲ ਦਾ ਸਮਕਾਲੀ ਸੀ, ਉਹ ਵੀ ਇਸ ਦੁਨੀਆ ਤੋਂ ਚਲੇ ਗਿਆ, ਜਿਹਦੇ ਨਾਲ ਅੱਜ ਪੰਜਾਬ ਨੂੰ ਖਾਸ ਕਰਕੇ ਸਿੱਖ ਸਿਆਸਤ ਨੂੰ ਨਾ ਪੂਰਾ ਹੋਣਾ ਘਾਟਾ ਪਿਆ ਜੀ।
ਭੱਟੀ ਸਾਹਿਬ, ਆਪਾਂ ਗੱਲ ਸਿਆਸਤ ਦੀ ਕਰ ਰਹੇ ਹਾਂ ਕਿਉਂਕਿ ਤੁਸੀਂ ਜਿਹੜਾ ਇਹਨਾਂ ਬਾਰੇ ਜਾਣਕਾਰੀ ਦਿੱਤੀ ਹੈ ਸੁਖਦੇਵ ਸਿੰਘ ਢੀਂਡਸਾ ਬਾਰੇ, ਉਹਨਾਂ ਦੇ ਪਿਛੋਕੜ ਬਾਰੇ, ਅਕਾਲੀ ਦਲ ਦਾ ਇਤਿਹਾਸ। ਇਸੇ ਤਰ੍ਹਾਂ ਭੱਟੀ ਸਾਹਿਬ, ਹਲਕਾ ਮਾਨਸਾ ਜਿਹੜਾ ਨਾ ਵਿਧਾਨ ਸਭਾ ਦਾ, ਸਿੱਧੂ ਮੂਸੇਵਾਲਾ ਨੇ ਵੀ ਦੋ ਹਜ਼ਾਰ ਬਾਈ 'ਚ ਚੋਣ ਲੜੀ ਸੀ, ਪਰ ਉਥੋਂ ਆਮ ਆਦਮੀ ਪਾਰਟੀ ਦੇ ਡਾਕਟਰ ਵਿਜੇ ਕੁਮਾਰ ਸਿੰਗਲਾ ਜਿੱਤ ਗਏ ਸੀਗੇ, ਬਾਅਦ 'ਚ ਉਹਨਾਂ ਤੇ ਪਰਚਾ ਵੀ ਹੋਇਆ। ਫਿਰ ਉਨੱਤੀ ਮਈ ਵੀਹ ਸੌ ਬਾਈ ਨੂੰ ਹੀ ਇਲੈਕਸ਼ਨਾਂ ਤੋਂ ਕੁਝ ਚਿਰ ਮਗਰੋਂ ਹੀ ਸਿੱਧੂ ਮੂਸੇਵਾਲਾ ਦਾ ਜਿਹੜਾ ਵਾ ਉਹ ਮਰਡਰ ਕਰ ਦਿੱਤਾ ਜਾਂਦਾ, ਉਹ ਅਦਾਲਤਾਂ ਦੇ ਵਿੱਚ ਮਾਮਲਾ। ਪਰ ਹੁਣ ਖਬਰ ਇਹ ਹੈ ਵੀ ਸਿੱਧੂ ਮੂਸੇਵਾਲਾ ਦੇ ਪਿਤਾ ਜਿਹੜੇ ਬਲਕੌਰ ਸਿੰਘ ਆ ਉਹ ਚੋਣਾਂ ਲੜਨਗੇ।
ਜੀ।
ਸਿੱਧੂ ਮੂਸੇਵਾਲੇ ਦੇ ਪਿਤਾ ਅੱਜ ਨਹੀਂ, ਉਹ ਪਹਿਲਾਂ ਵੀ ਬਕਾਇਦਾ ਤੌਰ ਤੇ ਕਹਿ ਚੁੱਕੇ ਨੇ ਕਿ ਸਾਨੂੰ ਇਸ ਸਰਕਾਰ ਕੋਲੋਂ ਕੋਈ ਇਨਸਾਫ ਦੀ ਆਸ ਨਹੀਂ। ਸ਼ੁਭਦੀਪ ਸਿੰਘ ਸਿੱਧੂ ਉਰਫ ਸਿੱਧੂ ਮੂਸੇਵਾਲਾ, ਉਹਦੀ ਮੌਤ ਤੇ ਜਿੰਨਾ ਵੱਡਾ ਸੋਗ ਪ੍ਰਗਟ ਪੰਜਾਬ ਦੇ ਲੋਕਾਂ ਨੇ ਕੀਤਾ ਵਾ, ਗਾਇਕਾਂ ਨੇ ਕੀਤਾ ਵਾ, ਆਮ ਲੋਕਾਂ ਨੇ ਕੀਤਾ, ਇੰਨਾ ਸੋਗ ਅੱਜ ਤੱਕ ਕਿਸੇ ਕਲਾਕਾਰ ਦੇ ਜਾਣ ਤੋਂ ਬਾਅਦ ਨਹੀਂ ਕੀਤਾ ਗਿਆ।
ਜੀ,
ਇੰਨਾ ਸੋਗ ਕਦੀ ਕਿਸੇ ਲੀਡਰ ਦਾ ਨਹੀਂ ਕੀਤਾ ਗਿਆ। ਇੰਨਾ ਸੋਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੌਤ ਤੇ ਨਹੀਂ ਕੀਤਾ ਗਿਆ। ਲੇਕਿਨ ਉਹਨਾਂ ਦੀ ਅੱਜ ਤੀਸਰੀ ਬਰਸੀ ਸੀ, ਤੀਸਰੀ ਬਰਸੀ ਤੇ ਵੀ ਲੋਕ ਵੱਡੀ ਗਿਣਤੀ 'ਚ ਪੁੱਜੇ ਨੇ। ਲੀਡਰ ਵੀ ਕੁਝ ਪੁੱਜੇ, ਸਾਰੇ ਨਹੀਂ ਪੁੱਜੇ, ਕਿਉਂਕਿ ਲੀਡਰਾਂ ਦਾ ਸਿਰਫ ਕੰਮ ਵੋਟ ਬੈਂਕ ਤੱਕ ਸੀਮਿਤ ਹੁੰਦਾ ਵਾ। ਜੇ ਇਲੈਕਸ਼ਨ ਹੁੰਦੀ ਤੇ ਫਿਰ ਇਹ ਸਾਰੇ ਕੰਮ ਛੱਡ ਕੇ ਵੀ ਚਲੇ ਜਾਂਦੇ ਵੀ ਹੁਣ ਇਲੈਕਸ਼ਨ ਅਤੇ ਅਸੀਂ ਵੋਟਾਂ ਲੈਣੀਆਂ ਨੇ। ਲੇਕਿਨ ਫੇਰ ਵੀ ਜੇ ਮੈਂ ਕਹਿ ਦਿਆਂ ਵੀ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਜਦੋਂ ਉਹਨਾਂ ਦਾ ਕਤਲ ਹੁੰਦਾ ਵਾ, ਜਿਸ ਤਰੀਕੇ ਨਾਲ ਕਤਲ ਹੁੰਦਾ ਵਾ, ਉਦੋਂ ਪਹਿਲਾਂ ਜਿਹੜੀ ਉਹਨਾਂ ਦੀ ਸਿਕਿਉਰਿਟੀ ਸਾਕਾ ਨੀਲਾ ਤਾਰਾ ਨੂੰ ਕਰਕੇ ਜਿਹੜੀ ਸੀ, ਉਹਨੂੰ ਕਰਕੇ ਇੱਕ ਬਹਾਨਾ ਬਣਾਇਆ ਗਿਆ ਸੀ, ਸਿਕਿਉਰਿਟੀ ਘੱਟ ਕੀਤੀ ਗਈ ਸੀ, ਦੋ ਗਨਮੈਨ ਰਹਿ ਗਏ ਸੀ ਉਹਨਾਂ ਕੋਲੇ। ਏਡੀ ਵੱਡੀ ਥ੍ਰੈਟ ਹੋਵੇ, ਏਡਾ ਵੱਡਾ ਬੰਦਾ ਹੋਵੇ ਤੇ ਦੋ ਗਨਮੈਨ ਰਹਿ ਗਏ। ਉਹ ਆਪਣੀ ਮਾਸੀ ਨੂੰ ਮਿਲਣ ਜਾਂਦੇ ਤੇ ਉਹਨਾਂ ਨਾਲ ਦੋ ਬੰਦੇ ਉਹਨਾਂ ਦੇ ਨਾਲ ਦੋਸਤ ਬੈਠੇ ਆਪਣੀ ਥਾਰ ਗੱਡੀ 'ਚ ਤੇ ਗੱਡੀ ਉਹ ਆਪ ਚਲਾ ਰਹੇ ਨੇ। ਇੱਕ ਉਹਨਾਂ ਦੇ ਕੋਲ ਪਿਸਤੌਲ ਹੁੰਦਾ, ਪਿਸਟਲ ਹੁੰਦਾ, ਜਿਹਦੇ ਵਿੱਚ ਉਹ 'ਚ ਗੋਲੀਆਂ ਪੰਜ ਕੁ ਛੇ ਹੁੰਦੀਆਂ, ਜ਼ਿਆਦਾ ਗੋਲੀਆਂ ਵੀ ਨਹੀਂ ਹੁੰਦੀਆਂ। ਲੇਕਿਨ ਜਿਹੜੇ ਮਾਰਨ ਵਾਲੇ ਸੀਗੇ ਉਹਨਾਂ ਦੀ ਮੁਖਬਰੀ ਬੜੀ ਤੇਜ਼ ਸੀ। ਉਹਨਾਂ ਨੇ ਵੇਖਿਆ ਵੀ ਅੱਜ ਇਕੱਲਾ ਵਾ, ਜਿਸ ਤਰੀਕੇ ਨਾਲ ਗੱਡੀਆਂ 'ਚ ਘੇਰ ਕੇ ਏ ਕੇ ਸੰਤਾਲੀ ਨਾਲ ਫਾਇਰ ਕੀਤੇ ਗਏ, ਆਟੋਮੈਟਿਕ ਹਥਿਆਰਾਂ ਨਾਲ ਫਾਇਰ ਕੀਤੇ ਗਏ। ਲੋਕ ਤੇ ਇਹ ਵੀ ਗੱਲ ਕਹਿੰਦੇ ਆ ਵੀ ਏ ਕੇ ਸੰਤਾਲੀ ਨਹੀਂ, ਏ ਕੇ ਛਿਆਨਵੇਂ ਸੀਗੇ। ਏ ਕੇ ਛਿਆਨਵੇਂ ਉਹ ਰਾਈਫਲ ਆ ਜਿਹੜੀ ਰਸ਼ੀਅਨ ਆਰਮੀ ਕੋਲ ਹੁੰਦੀ ਹੈ। ਇਹਦੀ ਸਪੈਸ਼ਲ ਟ੍ਰੇਨਿੰਗ ਤੋਂ ਬਗੈਰ ਇਹਨੂੰ ਚਲਾਇਆ ਵੀ ਨਹੀਂ ਜਾ ਸਕਦਾ। ਲੇਕਿਨ ਉਹ ਇਸ ਕਰਕੇ ਰੱਖੀ ਜਾਂਦੀ ਆ ਵੀ ਉਹ ਬਕਾਇਦਾ ਤੌਰ ਤੇ ਬੁਲਟ ਪ੍ਰੂਫ ਨੂੰ ਵੀ ਪਾੜ ਦਿੰਦੀ ਹੈ, ਇਸ ਕਰਕੇ ਵਰਤੀ ਜਾਂਦੀ ਉਹ। ਹੁਣ ਇਹਦੇ ਬਾਰੇ ਪੁਲਿਸ ਨੇ ਕਹਿਤਾ ਜੀ ਏ ਕੇ ਸੰਤਾਲੀ ਸੀ, ਚਲੋ ਏ ਕੇ ਸੰਤਾਲੀ ਮੰਨ ਲੈਂਦੇ ਹਾਂ। ਤੇ ਸਿੱਧੂ ਮੂਸੇਵਾਲੇ ਨੂੰ ਪੂਰੀ ਤਰ੍ਹਾਂ ਮਾਰ ਕੇ ਵੇਖ ਕੇ ਮਰ ਗਿਆ ਕਿ ਮਰ ਗਿਆ, ਤੇ ਫਿਰ ਅਗਲੇ ਬੜੇ ਆਰਾਮ ਨਾਲ ਗਏ ਨੇ। ਕਿਸੇ ਪੁਲਿਸ ਨੇ ਬਹੁਤਾ ਉਹਨਾਂ ਦਾ ਤਰੱਦਦ ਨਹੀਂ ਕੀਤਾ ਫੜਨ ਦਾ। ਲੇਕਿਨ ਉਸ ਤੋਂ ਬਾਅਦ ਜਿਉਂ-ਜਿਉਂ ਇਹ ਰੌਲਾ ਪਿਆ, ਜਿਉਂ-ਜਿਉਂ ਉਹਦੇ ਸੰਸਕਾਰ ਦੇ ਉੱਤੇ ਲੱਖਾਂ ਲੋਕ ਪੁੱਜੇ ਤੇ ਉਹਦੀਆਂ ਅੰਤਮ ਅਰਦਾਸ ਦੇ ਉੱਤੇ ਲੱਖਾਂ ਲੋਕ ਪੁੱਜੇ, ਉਹਨੂੰ ਵੇਖ ਕੇ ਤੇ ਉਹਨਾਂ ਦੇ ਫਾਦਰ ਨੇ ਆਪਣੀ ਦਸਤਾਰ ਲਾਹ ਕੇ ਕਿਹਾ ਸੀ, ਮੈਂ ਲੋਕਾਂ ਦਾ ਅਹਿਸਾਨ ਨਹੀਂ ਭੁੱਲ ਸਕਦਾ, ਮੇਰੇ ਪੁੱਤ ਦੇ ਉੱਤੇ ਸਾਰੇ ਪੰਜਾਬ ਨਹੀਂ ਦੁਨੀਆ ਭਰ ਦੇ ਲੋਕਾਂ ਨੇ ਸੋਗ ਮਨਾਇਆ। ਇਹ ਗੱਲ ਵੀ ਸਹੀ ਸੀਗੀ। ਜਿਹੜੇ ਵਿਦੇਸ਼ੀ ਕਲਾਕਾਰ ਸੀ ਕਈ ਦੇਸ਼ਾਂ ਦੇ, ਜਿਨ੍ਹਾਂ ਨੇ ਇਹਨਾਂ ਨਾਲ ਗੀਤ ਗਾਏ ਸੀ, ਉਹ ਵੀ ਰੋਂਦੇ ਵੇਖੇ ਗਏ ਸੀ ਵੀ ਉਹ ਕਿਵੇਂ ਬੁੱਕੋ ਬੁੱਕ ਰੋ ਰਹੇ ਵੀ ਅੱਜ ਅਸੀਂ ਅਧੂਰੇ ਹੋ ਗਏ।
ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਛੱਤੀ ਬੰਦੇ ਨਾਮਜ਼ਦ ਕੀਤੇ ਗਏ ਕੇਸ ਦੇ ਵਿੱਚ, ਤੇ ਹੁਣ ਤੱਕ ਚੌਵੀ ਬੰਦਿਆਂ ਦਾ ਜਿਹੜਾ ਚਲਾਨ ਪੇਸ਼ ਕੀਤਾ ਗਿਆ ਵਾ। ਇਹਦੇ ਵਿੱਚ ਸਭ ਤੋਂ ਵੱਡੀ ਮੈਂ ਗੱਲ ਕਹੂੰਗੀ, ਸਾਡੀ ਇੰਟੈਲੀਜੈਂਸੀ ਜਿਹੜੀ ਸੀਗੀ ਉਹਦੀ ਫੇਲਿਅਰ ਰਹੀ ਹੈ। ਉਸ ਤੋਂ ਇਲਾਵਾ ਕਹਿ ਲਈਏ ਸਿਕਿਉਰਿਟੀ ਉਹਨਾਂ ਦੀ ਵਾਪਸ ਲਈ ਗਈ, ਤੇ ਸਿਕਿਉਰਿਟੀ ਵਾਪਸ ਲੈਣ ਤੋਂ ਬਾਅਦ ਜਨਤਕ ਕੀਤਾ ਗਿਆ। ਕੀ ਜਿਸ ਵਿਅਕਤੀ ਨੇ, ਜਿਨ੍ਹਾਂ ਲੋਕਾਂ ਨੇ ਜਨਤਕ ਕੀਤੀ, ਇਹ ਸਿਕਿਉਰਿਟੀ ਵਾਪਸ ਲਈ ਗਈ, ਉਹਨਾਂ ਖਿਲਾਫ ਕੋਈ ਕਾਰਵਾਈ ਹੋਈ? ਫਿਰ ਉਹੀ ਵਿਅਕਤੀ ਸਿੱਧੂ ਮੂਸੇਵਾਲੇ ਦੀ ਸਭ ਤੋਂ ਪਹਿਲੀ ਪੋਸਟ ਪਾਉਂਦੇ ਆ ਵੀ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ। ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਦੀ ਵੀ ਸ਼ਮੂਲੀਅਤ ਜਿਹੜੀ ਉਹ ਸ਼ੱਕ ਦੇ ਵਿੱਚ, ਸ਼ੱਕ ਦੇ ਘੇਰੇ ਦੇ ਵਿੱਚ। ਇਹਦੀ ਫਿਰ ਜਿਹੜੀ ਬਕਾਇਦਾ ਤੌਰ ਤੇ ਸਿੱਧੂ ਮੂਸੇਵਾਲੇ ਦੀ ਜ਼ਿੰਮੇਵਾਰੀ ਸੀ, ਲਾਰੈਂਸ ਬਿਸ਼ਨੋਈ ਨੇ ਕਿਹਾ ਸੀ ਇਹ ਕੰਮ ਅਸੀਂ ਗੋਲਡੀ ਬਰਾੜ ਨੂੰ ਸੌਂਪੇ ਸੀਗੇ, ਜਿਹਨੇ ਸਾਰੇ ਸ਼ੂਟਰ ਅਰੇਂਜ ਕੀਤੇ, ਜਿਹਨੇ ਹਥਿਆਰ ਅਰੇਂਜ ਕੀਤੇ। ਉਹਦੇ ਤੋਂ ਬਾਅਦ ਗੋਲਡੀ ਬਰਾੜ ਅਜੇ ਤੱਕ ਨਹੀਂ ਫੜਿਆ ਗਿਆ। ਅਜੇ ਤੱਕ ਵੀ ਉਹ ਬਲਕਾ ਬੜਕਾ ਮਾਰਦੇ ਆ ਵੀ ਅਸੀਂ ਮਿੱਡੂ ਖੇੜਾ, ਵਿੱਕੀ ਮਿੱਡੂ ਖੇੜਾ ਦਾ ਕਤਲ ਹੋਇਆ ਸੀ ਦੋ ਹਜ਼ਾਰ ਬਾਈ ਚ। ਮਿੱਡੂ ਖੇੜੇ ਦਾ ਸੱਤ ਅਗਸਤ ਦੋ ਸੌ ਦੋ ਸੱਤ ਅਗਸਤ ਦੋ ਹਜ਼ਾਰ ਇੱਕੀ ਨੂੰ ਇਹਦਾ ਕਤਲ ਹੋਇਆ ਸੀ ਮਿੱਡੂ ਖੇੜੇ ਦਾ। ਵਿੱਕੀ ਮਿੱਡੂ ਖੇੜੇ ਦਾ ਚੰਡੀਗੜ੍ਹ ਚ ਕਤਲ ਹੋਇਆ ਸੀ ਜਦੋਂ ਉਹ ਆਪਣੇ ਘਰੋਂ ਜਾਂਦਾ ਵਾ ਤੇ ਆਪਣਾ ਰਿਵਾਲਵਰ ਜਾਂ ਪਿਸਟਲ ਘਰ ਭੁੱਲ ਜਾਂਦਾ ਵਾ, ਉਹਦੇ ਤੇ ਅਟੈਕ ਕੀਤਾ ਜਾਂਦਾ ਵਾ।
ਮੋਹਾਲੀ ਜੀ,
ਜਦੋਂ ਉਹ ਆਪਣੀ ਗੱਡੀ ਤੋਂ ਫੜਦਾ ਵਾ ਆਪਣਾ ਮੋਬਾਈਲ, ਉਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਸ਼ਾਇਦ ਇੱਕ ਪਿਸਤੌਲ ਤੇ ਭੱਜ ਜਾਂਦੇ ਨੇ, ਫਿਰ ਆ ਜਾਂਦੇ ਨੇ ਵੀ ਇਹ ਤੇ ਮੋਬਾਈਲ ਫੜਿਆ, ਫਿਰ ਗੋਲੀਆਂ ਬੜੇ ਨੇੜਿਓਂ ਮਾਰ ਕੇ ਮਾਰ ਕੇ ਮਾਰ ਕੇ ਜਾਂਦੇ ਨੇ। ਉਹਦੇ ਵਿੱਚ ਦੋਸ਼ ਲੱਗਾ ਸੀ ਵੀ ਜਿਹੜਾ ਇਹਦਾ ਮੈਨੇਜਰ ਆ ਸਿੱਧੂ ਮੂਸੇਵਾਲੇ ਦਾ, ਉਹ ਸ਼ਾਮਲ ਸੀ ਇਹਦੇ ਵਿੱਚ।
ਆ ਸ਼ਗਨਪ੍ਰੀਤ ਦਾ ਨਾਮ ਆ ਰਿਹਾ ਸੀ ਬਿਲਕੁਲ।
ਉਹ ਮੁੜ ਕੇ ਉਹ ਮੁੜ ਕੇ ਆਸਟ੍ਰੇਲੀਆ ਪਰ ਦੌੜ ਗਿਆ ਇੱਥੋਂ।
ਹੂੰ।
ਲੇਕਿਨ ਸਿੱਧੂ ਮੂਸੇਵਾਲੇ ਦਾ ਜਿਹੜਾ ਸੀ, ਉਹਨਾਂ ਨੇ ਕਹਿ ਦਿੱਤਾ ਜੀ ਅਸੀਂ ਅੱਜ ਮਿੱਡੂ ਖੇੜੇ ਦਾ ਕਤਲ ਜਿਹੜਾ ਲੈ ਲੈ ਲਿਆ, ਬਕਾਇਦਾ ਤੌਰ ਤੇ ਬਦਲਾ ਬਦਲਾ ਲੈ ਲਿਆ ਸੀ। ਉਸ ਤੋਂ ਬਾਅਦ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਦੂਸਰੇ ਸਿੱਧੂ ਦਾ ਜਨਮ ਹੁੰਦਾ, ਉਦੋਂ ਵੀ I F ਤੇ ਬੜਾ ਕੁਝ ਚਰਚਾ ਹੁੰਦੀ ਆ। ਉਹਨਾਂ ਨੂੰ ਸਗੋਂ ਜਿਹੜਾ ਸੀ ਬਕਾਇਦਾ ਤੌਰ ਤੇ ਐਕਸਟੈਂਸ਼ਨ ਦੇਣ ਦੀ ਖਾਤਰ ਜਿਹੜਾ ਸੀ ਉਹਨਾਂ ਦੀ ਇਨਕੁਆਇਰੀਆਂ ਸ਼ੁਰੂ ਕੀਤੀਆਂ ਜਾਂਦੀਆਂ, ਲੇਕਿਨ ਜਦੋਂ ਲੋਕਾਂ ਦੇ ਢਿਬਰੀ ਲੋਕ ਢਿਬਰੀ ਟਾਇਲ ਕਰਦੇ ਆ, ਫਿਰ ਸਰਕਾਰ ਨੂੰ ਚੁੱਪ ਕਰਨਾ ਪੈਂਦਾ ਵਾ। ਅੱਜ ਉਹਨਾਂ ਦੀ ਬਰਸੀ ਮਨਾਈ ਗਈ ਆ, ਜਿੱਥੇ ਉਹਨਾਂ ਦੇ ਫਾਦਰ ਨੇ ਇਹ ਐਲਾਨ ਕੀਤਾ ਕਿ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਮਾਨਸਾ ਤੋਂ ਜਿਹੜੀ ਆ ਉਹ ਵਿਧਾਨ ਸਭਾ ਦੀ ਚੋਣ ਲੜਨਗੇ।
ਅੱਛਾ ਭੱਟੀ ਸਾਹਿਬ, ਸਵਾਲ ਇੱਥੇ ਇਹ ਹੈ ਵੀ ਮਾਨਸਾ ਤੋਂ ਹੀ ਨਾ ਕਾਂਗਰਸ ਦਾ ਇੱਕ ਯੂਥ ਦਾ ਆਗੂ ਹੈਗਾ ਚੁਸ਼ਪਿੰਦਰ ਸਿੰਘ ਚਹਿਲ, ਉਹ ਵੀ ਇਲੈਕਸ਼ਨ ਲੜਨ ਦੇ ਚਾਹਵਾਨ ਸੀ, ਅੱਜ ਕੱਲ੍ਹ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ ਹੈ ਤੇ ਦੂਸਰੇ ਪਾਸੇ ਡਾਕਟਰ ਵਿਜੇ ਸਿੰਗਲਾ ਨੇ ਇਹ ਸੀਟ ਜਿੱਤੀ ਹੋਈ ਹੈ। ਤੇ ਹੁਣ ਜਿੱਦਾਂ ਇਹ ਜਿਹੜਾ ਚਹਿਲ ਹੈ ਪੁਸ਼ਪਿੰਦਰ, ਇਹ ਆਮ ਆਦਮੀ ਪਾਰਟੀ 'ਚ ਸੁਭਾਵਿਕ ਜਿਹੀ ਗੱਲ ਹੈ ਸ਼ਾਇਦ ਟਿਕਟ ਮਿਲ ਵੀ ਜਾਵੇ, ਤੇ ਇਹ ਫਿਰ ਖਾਨਾ ਜੰਗੀ ਉੱਦਾਂ ਦੀ ਰਹੂਗੀ।
ਵਿਜੇ ਸਿੰਗਲਾ ਨੂੰ ਸੀਟ ਨਹੀਂ ਮਿਲੇਗੀ।
ਅੱਛਾ ਜੀ।
ਵਿਜੇ ਸਿੰਗਲਾ ਜਾਂ ਤੇ ਕਿਸੇ ਕਮਿਊਨਿਸਟ ਪਾਰਟੀ ਵੱਲੋਂ, ਕਿ ਉੱਥੇ ਕਮਿਊਨਿਸਟ ਦਾ ਬੜਾ ਜ਼ੋਰ ਹੈਗਾ, ਜਾਂ ਕਾਂਗਰਸ ਵੱਲੋਂ ਜਾਂ ਕਿਸੇ ਹੋਰ ਪਾਰਟੀ ਵੱਲੋਂ ਲੈ ਕੇ ਉਹਨੂੰ ਆਮ ਆਦਮੀ ਪਾਰਟੀ ਤੋਂ ਬਿਲਕੁਲ ਸੀਟ ਨਹੀਂ ਦੇਗੀ, ਕਿਉਂ ਉਹਨਾਂ ਤੇ ਜਿਹੜਾ ਇਲਜ਼ਾਮ ਲੱਗ ਚੁੱਕਾ ਨਾ, ਉਹ ਮੁੜ ਕੇ ਬਕਾਇਦਾ ਤੌਰ ਤੇ ਚੋਣਾਂ ਦੇ ਵਿੱਚ ਜਿਹੜਾ ਉਹ ਸ਼ੀਸ਼ੇ ਵਾਂਗੂ ਉਜਾਗਰ ਕੀਤਾ ਜਾਊਗਾ।
ਅੱਛਾ ਜੀ,
ਇਸ ਕਰਕੇ ਵਿਜੇ ਸਿੰਗਲਾ ਤੋਂ ਸੀਟ ਮਿਲਣ ਦੇ ਆਸਾਰ ਘੱਟ ਹੈ। ਜਿਹੜੀ ਚਹਿਲ ਦੀ ਗੱਲ ਕੀਤੀ ਆ, ਹਾਂ ਚਹਿਲ ਨੂੰ ਸੀਟ ਮਿਲ ਸਕਦੀ ਆ, ਕਿਉਂ ਅੱਜ ਦੀ ਡੇਟ 'ਚ ਤੁਸੀਂ ਵੇਖੋ ਜਦੋਂ ਦੇ ਕੇਜਰੀਵਾਲ ਸਾਹਿਬ ਆਏ ਹਨ, ਉਹਨਾਂ ਜਿਹੜੇ ਨੌਜਵਾਨ ਮੁੰਡੇ ਆ ਨਾ ਉਹਨਾਂ ਦੀ ਚੋਣ ਕੀਤੀ ਹੈ।
ਜੀ,
ਜਿਹੜੇ ਮਹਿਕਮਿਆਂ ਦੇ ਵਿੱਚ ਡਾਇਰੈਕਟਰ ਲਾਏ ਨੇ, ਕੋਈ ਮੈਂਬਰ ਪਾਏ ਨੇ, ਕੁਛ ਕੀਤਾ, ਉਹਨਾਂ ਸਾਰੇ ਨੌਜਵਾਨ ਮੁੰਡੇ ਲਏ, ਬੁੱਢੇ ਠੇਰੇ ਜਿਹੜੇ ਪਹਿਲਾਂ ਵੀ ਕੱਢ ਦਿੱਤੇ ਨੇ ਵੈਸੇ। ਇਸ ਕਰਕੇ ਉਹਨਾਂ ਦੇ ਧਿਆਨ ਇਸ ਪਾਸੇ ਵੀ ਨੌਜਵਾਨ ਅੱਗੇ ਲਿਆਓ। ਇਹਨਾਂ ਦੀ ਅੰਦਰੂਨੀ ਇਨਫੋਰਮੇਸ਼ਨ ਦੇ ਮੁਤਾਬਕ ਇਹਨਾਂ ਨੇ ਅੱਸੀ ਉਮੀਦਵਾਰ ਬਦਲਨੇ, ਅੱਸੀ ਉਮੀਦਵਾਰ ਘੱਟੋ ਘੱਟ, ਜਿਨ੍ਹਾਂ ਦੀ ਕਾਰਗੁਜ਼ਾਰੀ ਸੰਤੁਸ਼ਟੀਜਨਕ ਨਹੀਂ।
ਬੱਲੇ ਬੱਲੇ।
ਉਹਨਾਂ ਦੇ ਵਿੱਚ ਕਈ ਮੰਤਰੀ ਵੀ ਸ਼ਾਮਲ ਜਿਨ੍ਹਾਂ ਨੂੰ ਟਿਕਟ ਮਿਲਣ ਦੇ ਅਸਾਰ ਨਹੀਂ ਹੈਗੇ। ਲੇਕਿਨ ਅੱਜ ਦੀ ਡੇਟ ਜੇ ਸੱਤਰ ਜੇ ਅੱਸੀ ਨੇ ਬਦਲਣੇ, ਘੱਟੋ ਘੱਟ ਸੱਠ ਤੇ ਮੱਠ ਤੇ ਪਏ ਨਾ, ਉਹ ਤੇ ਬਦਲਣੇ ਬਦਲਣੇ ਇਹਨਾਂ ਨੇ। ਦਿੱਲੀ 'ਚ ਕੀ ਕੀਤਾ ਸੀਗਾ? ਦਿੱਲੀ 'ਚ ਕਿੰਨੇ ਬੰਦੇ ਬਦਲੇ ਸੀ ਇਹਨਾਂ ਨੇ, ਲੇਕਿਨ ਰਿਜ਼ਲਟ ਕੀ ਨਿਕਲਿਆ? ਜ਼ੀਰੋ।
ਮੈਂ ਉਹੀ ਕਹਿਣ ਲੱਗਾ ਸੀ, ਪਰ ਪਰ ਦਿੱਲੀ ਦੇ ਨਤੀਜੇ ਵੀ ਤੇ ਦੇਖ ਲਓ ਨਾ, ਸਾਰਿਆਂ ਦੇ ਸਾਹਮਣੇ ਹੀ ਆ।
ਨਹੀਂ, ਪਰ ਤੁਹਾਨੂੰ ਇਸ ਗੱਲ ਦਾ ਪਤਾ, ਉਹ ਕਹਿੰਦੇ ਜੇ ਅਸੀਂ ਨਾ ਬਦਲਦੇ ਤੇ ਇੰਨੀਆਂ ਸੀਟਾਂ ਨਹੀਂ ਆਉਣੀਆਂ। ਉਹਨਾਂ ਦੀ ਆਪਣੀ ਆਈਡੀਓਲੋਜੀ ਠੀਕ ਆ। ਜਿਹੜੇ ਲੋਕ ਬਦਨਾਮ ਹੋ ਜਾਂਦੇ, ਤੁਸੀਂ ਵੇਖੋ ਜਸਵੰਤ ਸਿੰਘ ਗੱਜਣ ਮਾਜਰਾ ਲੈ ਲਓ ਤੁਸੀਂ, ਹਰਮੀਤ ਸਿੰਘ ਪਠਾਨ ਮਾਜਰਾ ਲੈ ਲਓ ਤੁਸੀਂ, ਸਾਡੇ ਆ ਕੁਲਦੀਪ ਸਿੰਘ ਧਾਰੀਵਾਲ ਲੈ ਲਓ, ਇਹਨਾਂ ਨਾ ਇਹਨਾਂ ਦੇ ਲੋਕ ਬੀਬੀ ਜੀਵਨ ਜੋਤ ਲੈ ਲਓ ਤੁਸੀਂ, ਆ ਕੁੰਵਰ ਵਿਜੇ ਪ੍ਰਤਾਪ ਨੂੰ ਟਿਕਟ ਦੇਣਗੇ? ਕਦੀ ਵੀ ਨਹੀਂ ਦਿੰਦੇ। ਜਸਵੀਰ ਸਿੰਘ ਸੰਧੂ ਸਾਡੇ ਵੈਸਟ ਤੋਂ ਕਦੀ ਵੀ ਟਿਕਟ ਨਹੀਂ ਦਿੰਦੇ ਇਹਨਾਂ ਨੂੰ। ਇਸ ਕਰਕੇ ਇਹਨਾਂ ਨੂੰ ਸਾਰੇ ਬੰਦੇ ਬਦਲਣੇ, ਬੰਦੇ ਬਦਲ ਕੇ ਨਵੇਂ ਲੈ ਆਉਣੇ ਜਿਨ੍ਹਾਂ ਤੇ ਕੋਈ ਦਾਗ ਨਾ ਆਵੇ ਵੀ ਵੇਖੋ ਜੀ ਇਸ ਤੇ ਨਰੋਲ ਬੰਦੇ ਦਿੱਤੇ ਜੀ, ਬੰਦੇ ਠੀਕ ਠਾਕ ਨੇ। ਲੇਕਿਨ ਇਹ ਲੋਕ ਜਿਹੜੇ ਟਿਕਟ ਨਹੀਂ ਮਿਲੇਗੀ ਉਹੀ ਹਾਰ ਦਾ ਕਾਰਨ ਨਾਲ ਬਣਨਗੇ। ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਜੇ ਵੈਸੀ ਨੇ ਸਾਨੂੰ ਟਿਕਟ ਨਹੀਂ ਮਿਲੀ ਤੇ ਇਹਨੂੰ ਟਿਕਟ ਕਿਉਂ ਦਿੱਤੀ ਜਾਵੇ। ਦੂਜੇ ਪਾਸੇ ਜਿਹੜੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹੋਰੀ ਆ, ਉਹਨਾਂ ਦਾ ਪੱਖ ਵੀ ਆਪਣੇ ਲੈਵਲ ਤੇ ਦਰੁਸਤ ਆ। ਪਰ ਮੈਂ ਇਹ ਜਿਹੜਾ ਕਹਿ ਦਿਆਂ ਵੀ ਤੁਸੀਂ ਐਮ ਐਲ ਏ ਬਣ ਕੇ ਵਿਧਾਨ ਸਭਾ 'ਚ ਆਪਣਾ ਪੱਖ ਪੇਸ਼ ਕਰ ਸਕਦੇ ਹੋ, ਤੁਹਾਨੂੰ ਬਹੁ ਸੰਮਤੀ ਨਹੀਂ ਮਿਲਣੀ।
ਕਿਉਂ ਨਹੀਂ ਮਿਲਣੀ ਕਿ ਅੱਜ ਇਹ ਲੋਕ ਜਿਹੜੇ ਸਾਡੇ ਲੀਡਰ ਨੇ ਨਾ, ਇਹ ਸਿਰਫ ਜਿਹੜੀਆਂ ਵਾ ਹਰ ਮੌਤ ਦੇ ਉੱਤੇ, ਹਰ ਜਿਹੜੀ ਅਰਥੀ ਉੱਤੇ ਵੀ ਸਿਆਸਤ ਕਰਨ ਜਾਣਦੇ ਆ, ਉਹਨੂੰ ਇਨਸਾਫ ਦਿਵਾਉਣ ਨਹੀਂ ਜਾਣਦੇ।
ਜੀ।
ਤੁਸੀਂ ਵੇਖੋ ਨਾ, ਅੱਜ ਤੱਕ ਇਨਸਾਫ ਮਿਲਿਆ ਸਾਨੂੰ? ਪਰ ਜਿਹੜੇ ਬਹਿਬਲ ਕਲਾਂ ਕਾਂਡ ਵਾਲੇ ਸੀਗੇ, ਅੱਜ ਤੱਕ ਇਨਸਾਫ ਨਹੀਂ ਮਿਲਿਆ, ਨਾ ਆਮ ਆਦਮੀ ਪਾਰਟੀ ਦਿੱਤਾ, ਨਾ ਕਾਂਗਰਸ ਨੇ ਦਿੱਤਾ, ਨਾ ਬਕਾਇਦਾ ਤੌਰ ਤੇ ਅਕਾਲੀਆਂ ਨੇ ਦਿੱਤਾ। ਅਕਾਲੀਆਂ ਨੇ ਦੇਣਾ ਹੀ ਨਹੀਂ ਸੀਗਾ। ਇਸ ਕਰਕੇ ਜੇ ਉਹ ਕਹਿੰਦੇ ਵੀ ਚਲੋ ਘੱਟੋ ਘੱਟ ਆਪਣੀ ਆਵਾਜ਼ ਤੇ ਬਤੌਰ ਜੇ ਐਮਐਲਏ ਬਣ ਜਾਂਦੇ ਆ, ਇੱਕ ਸੰਵਿਧਾਨਕ ਵਿਅਕਤੀ ਬਣ ਜਾਂਦੇ, ਤੇ ਘੱਟੋ ਘੱਟ ਉੱਥੇ ਆਪਣੀ ਆਵਾਜ਼ ਤੇ ਕੁੰਵਰ ਵਿਜੇ ਪ੍ਰਤਾਪ ਨੂੰ ਬੁਲੰਦ ਕਰਨਗੇ ਨਾ ਵੀ ਮੇਰੀ ਆਹ ਮੰਗ ਹੈ ਤੇ ਇਹਦੇ ਤੇ ਗੌਰ ਫਰਮਾਇਆ ਜਾਵੇ ਜੀ।
ਅੱਛਾ ਭੱਟੀ ਸਾਹਿਬ, ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਵੀ ਸਮਰਥਨ ਮਿਲਦਾ ਨਹੀਂ ਮਿਲਦਾ, ਸਾਥ ਕੋਈ ਦਿੰਦਾ ਨਹੀਂ ਦਿੰਦਾ, ਹਨਾ?
ਹੂੰ
ਹੁਣ ਸਵਾਲ ਇਹ ਹੈ ਵੀ ਲੁਧਿਆਣਾ ਪੱਛਮੀ ਦੀ ਜਿਹੜੀ ਜ਼ਿਮਨੀ ਚੋਣ ਆ, ਉੱਥੋਂ ਅੱਜ ਭਾਰਤ ਭੂਸ਼ਣ ਆਸ਼ੂ ਜਿਹੜੇ ਕਾਂਗਰਸ ਦੇ ਉਮੀਦਵਾਰ ਹੈ, ਇਹਨਾਂ ਨੇ ਆਪਣੀ ਨਾਮਜ਼ਦਗੀ ਜਿਹੜੀ ਹੈ ਉਹ ਦਰਜ ਕਰਵਾਈ ਹੈ। ਦਫ਼ਤਰ ਗਏ ਸਰਕਾਰ ਦੇ, ਉੱਥੇ ਜਾ ਕੇ ਐਸਡੀਐਮ ਦੇ ਕੋਲ ਬਕਾਇਦਾ ਨੋਮੀਨੇਸ਼ਨ ਫਾਈਲ ਕਰ ਦਿੱਤੀ ਹੈ। ਹੁਣ ਅੱਜ ਜਿਹੜੀ ਤਸਵੀਰ ਛਾਇਆ ਹੁੰਦੀ ਆ, ਉਹਦੇ 'ਚ ਰਾਜਾ ਵੜਿੰਗ ਵੀ ਦਿਖਾਈ ਦਿੰਦੇ ਆ, ਭੂਪੇਸ਼ ਬਘੇਲ ਵੀ ਦਿਖਾਈ ਦਿੰਦੇ ਆ ਤੇ ਰਾਣਾ ਗੁਰਜੀਤ ਸਿੰਘ ਵੀ ਦਿਖਾਈ ਦਿੰਦੇ ਆ। ਚਲੋ ਖੈਰ, ਉਹਨਾਂ ਨੂੰ ਤਾਂ ਇੰਚਾਰਜ ਬਣਾਇਆ ਪਿਆ ਇਲੈਕਸ਼ਨ ਦਾ। ਸਵਾਲ ਇਹ ਹੈ ਵੀ ਜਿਸ ਕਦਰ ਤਸਵੀਰ ਦੇ ਵਿੱਚ ਕਾਂਗਰਸ ਇਕੱਠੀ ਹੈ, ਕੰਪੇਨ ਇਕੱਠੇ ਕਰਨਗੇ, ਇਕੱਠੇ ਤੁਰਨਗੇ, ਚੋਣਾਂ ਦੇ ਨਤੀਜੇ ਜਿਹੜੇ ਆ ਉਹ ਤੇਈ ਜੂਨ ਨੂੰ ਆਉਣੇ ਆ, ਉੱਨੀ ਜੂਨ ਨੂੰ ਚੋਣਾਂ ਹੋਣੀਆਂ ਨੇ, ਉਦੋਂ ਤੱਕ ਇਕੱਠੇ ਰਹਿਣਗੇ ਭੱਟੀ ਸਾਹਿਬ? ਤਸਵੀਰ 'ਚ ਅੱਜ ਇਕੱਠੇ ਜ਼ਰੂਰ ਦਿਖਾਈ ਦੇ ਰਹੇ, ਪਰ ਪ੍ਰਤਾਪ ਬਾਜਵਾ ਨਹੀਂ ਦਿਖਾਈ ਦਿੱਤੇ।
ਜਿਹੜੇ ਪ੍ਰਤਾਪ ਬਾਜਵਾ ਨੇ ਉਹ ਵਿਦੇਸ਼ ਜਾ ਚੁੱਕੇ ਨੇ।
ਅੱਛਾ ਜੀ।
ਉਹ ਜਿੱਥੇ ਕਿਤੇ ਉਹਨਾਂ ਦੀ ਬਹੁਤੀ ਸੁਣਵਾਈ ਨਾ ਹੋਵੇ, ਉਹ ਉਦੋਂ ਆਮ ਤੌਰ ਤੇ ਕੋਈ ਨਾ ਕੋਈ ਬਹਾਨਾ ਬਣਾ ਕੇ ਵਿਦੇਸ਼ ਨਿਕਲ ਜਾਂਦੇ। ਉਹ ਤੇ ਚਲੇ ਗਏ ਵਿਦੇਸ਼, ਕੋਈ ਗੱਲ ਨਹੀਂ, ਲੇਕਿਨ ਰਾਜਾ ਵੜਿੰਗ ਦੀ ਪ੍ਰੈਸਟੀਜ ਤੇ ਸਵਾਲ ਸੀ। ਜੇ ਕਿਤੇ ਅੱਜ ਇਹ ਨਾ ਹੁੰਦਾ ਤੇ ਸਭ ਨੂੰ ਸੀਟ ਇਹਨਾਂ ਜਿੱਤੀ ਰੱਖਤੀ ਸੀ। ਲੇਕਿਨ ਭੂਪੇਸ਼ ਬਘੇਲ ਦੇ ਕਹਿਣ ਦੇ ਉੱਤੇ ਰਾਜਾ ਵੜਿੰਗ ਆਏ ਨੇ, ਉੱਥੇ ਸੰਬੋਧਨ ਵੀ ਕੀਤਾ ਤੇ ਆਸ਼ੂ ਦੇ ਕਾਗਜ਼ ਵੀ ਦਾਖਲ ਕਰਾਏ।
ਪਰ ਰਾਜਾ ਵੜਿੰਗ ਹੋਣਾ ਨੇ ਕੱਲ ਲੁਧਿਆਣਾ ਦੇ ਵਿੱਚ ਸਾਰੇ ਕਾਉਂਸਲਰ, ਸਾਰੇ ਹਲਕਾ ਇੰਚਾਰਜ, ਸਾਰੇ ਜਿਹੜੇ ਆਪਣਾ ਬਲਾਕ ਇੰਚਾਰਜ ਸਾਰੇ ਸੱਦੇ ਹੋਏ ਸੀ ਵੀ ਆਪਾਂ ਇਹ ਤੇ ਚੋਣ ਜਿੱਤਣੀ ਜਿੱਤਣੀ ਆ, ਪਰ ਹਾਂ ਉੱਥੇ ਆਸ਼ੂ ਨਹੀਂ ਸੀਗੇ।
ਵੇਖੋ, ਰਾਜਾ ਵੜਿੰਗ ਦੇ ਵਾਸਤੇ ਇੱਕ ਸੈਮੀਫਾਈਨਲ ਆ। ਜੇ ਇਹ ਚੋਣ ਉਹ ਜਿੱਤ ਜਾਂਦੇ ਆ ਤੇ ਫਿਰ ਸਮਝ ਲਓ ਉਹਨਾਂ ਦੀ ਪ੍ਰਧਾਨਗੀ ਨੂੰ ਕੋਈ ਖਤਰਾ ਨਹੀਂ। ਜੇ ਚੋਣ ਹਾਰਦੇ ਆ ਤੇ ਫਿਰ ਉਹਨਾਂ ਦੀ ਜਿਹੜੀ ਪ੍ਰਧਾਨਗੀ ਉਹ ਸੰਕਟ 'ਚ ਪੈ ਸਕਦੀ ਹੈ। ਮੈਂ ਅੱਗੇ ਵੀ ਗੱਲ ਕੀਤੀ ਹੈ ਵੀ ਰਾਜਾ ਵੜਿੰਗ ਦੀ ਤਾਜਪੋਸ਼ੀ ਵੇਲੇ ਕੋਈ ਬਹੁਤੀ ਖੁਸ਼ੀ ਨਹੀਂ ਮਨਾਈ ਗਈ ਸੀਗੀ।
ਹੂੰ।
ਸਾਰੇ ਜ਼ਿਲ੍ਹਾ ਪ੍ਰਧਾਨ ਨਹੀਂ ਸੀ ਪੁੱਜੇ, ਸਰਕਲ ਪ੍ਰਧਾਨ ਨਹੀਂ ਸੀ ਬੰਦੇ, ਬਹੁਤ ਥੋੜੇ ਬੰਦੇ ਪੁੱਜੇ ਸੀ ਉਦੋਂ। ਅੱਜ ਵੀ ਜੇ ਮੈਂ ਕਹਾਂ ਤੇ ਰਾਜਾ ਵੜਿੰਗ ਜਿਹੜਾ ਵਾ ਐਜ ਏ ਪ੍ਰਧਾਨ ਕਾਂਗਰਸ ਤੇ ਪੂਰੀ ਤਰ੍ਹਾਂ ਜੰਮ ਹੀ ਨਹੀਂ ਸਕੇ।
ਕਿਉਂ ਨਹੀਂ ਜੰਮ ਸਕੇ? ਆਪੋ ਆਪਣੀ ਕੰਮ ਕਰਨ ਦਾ ਤਰੀਕਾ ਹੁੰਦਾ ਵਾ। ਤੁਹਾਨੂੰ ਪਤਾ ਨਾ ਇਹਨੂੰ ਪੱਗ ਕਿਹਨੇ ਬਣਾਈ ਸੀ?
ਹੂੰ।
ਇਹਨੂੰ ਪੱਗ ਬੰਨ੍ਹਣ ਵਾਸਤੇ ਬਕਾਇਦਾ ਤੌਰ ਤੇ ਸਾਡੀ ਜਿਹੜੀ ਅੰਬਿਕਾ ਸੋਨੀ ਨੇ ਕਿਹਾ ਸੀਗਾ ਵੀ ਜੇ ਪੰਜਾਬ ਦੇ ਸਿਆਸਤ ਕਰੀ ਤਾਂ ਪੱਗ ਬੰਨ੍ਹਣੀ ਪੈਣੀ,
ਹੂੰ।
ਫਿਰ ਇਹ ਪੱਗ ਬੰਨ੍ਹ ਕੇ ਆਇਆ ਸੀਗਾ ਐਜ ਏ ਪ੍ਰਧਾਨ। ਲੇਕਿਨ ਫੇਰ ਵੀ ਮੈਂ ਸੋਚਦਾ ਵੀ ਜੇਕਰ ਇਹਦੀ ਘਰ ਨੂੰ ਪ੍ਰਧਾਨ ਬਣੇ ਤਾਂ ਜ਼ਿਆਦਾ ਕਾਮਯਾਬ ਬਣੀ ਸੀ। ਉਹਨੂੰ ਗੱਲ ਕਰਨੀ ਜ਼ਿਆਦਾ ਚਾਹਤ ਹੈ, ਉਹ ਤਰੀਕੇ ਨਾਲ ਵੀ ਕਰ ਸਕਦੀ, ਸਲੀਕੇ ਨਾਲ ਵੀ ਕਰ ਸਕਦੀ। ਇਸ ਕਰਕੇ ਜਿਹੜਾ ਰਾਜਾ ਵੜਿੰਗ ਤੇ ਜੰਮ ਹੀ ਨਹੀਂ ਸਕਿਆ। ਤੇ ਤੁਹਾਨੂੰ ਪਤਾ ਹੋਏਗਾ ਆਸ਼ੂ ਵੀ ਘੱਟ ਨਹੀਂ, ਆਸ਼ੂ ਨੂੰ ਵਰਕਿੰਗ ਪ੍ਰਧਾਨ ਬਣਾਇਆ ਗਿਆ ਇਸ ਇਲਾਕੇ ਦਾ। ਇਸ ਕਰਕੇ ਆਸ਼ੂ ਨੇ ਚਿੱਠੀ ਤੇ ਜ਼ਰੂਰ ਲਿਖੀ ਸੀਗੀ, ਉਹਨੇ ਇਹ ਨਹੀਂ ਸੀ ਲਿਖਿਆ ਵੀ ਇਹ
ਨਹੀਂ, ਪਰ ਚਿੱਠੀ ਦੇ ਬਾਰੇ ਆਸ਼ੂ ਨੇ ਇਹ ਵੀ ਕਿਹਾ ਸੀਗਾ ਵੀ ਉਹ ਇੱਕ ਗਲਤ ਚਿੱਠੀ ਆ, ਵੀ ਮੈਂ ਨਹੀਂ ਲਿਖੀ ਉਹ।
ਨਹੀਂ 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 ਚਿੱਠੀ ਲਿਖੀ ਸੀ, ਉਹ 'ਚ ਇਹ ਚੀਜ਼ ਨਹੀਂ ਸੀ ਲਿਖੀ ਵੀ ਇਹ ਲੋਕ ਮੇਰਾ ਸਾਥ ਨਹੀਂ ਦੇ ਰਹੇ।
ਹੂੰ।
ਉਹਨਾਂ ਕਿਹਾ ਸੀ ਵੀ ਇਹ ਲੋਕਾਂ ਨੂੰ ਹਦਾਇਤ ਕੀਤੀ ਜਾਵੇ ਵੀ ਇਹ ਚੋਣ ਜਿੱਤਣੀ ਅਸੀਂ।
ਓਕੇ।
ਉਲਟ ਸੀ ਕੰਮ, ਜਿਹੜੀ ਸਾਡੀ ਪ੍ਰੈਸ ਮੀਡੀਆ ਦੂਸਰੇ ਪਾਸੇ ਤੇ ਆਇਆ ਉਹਨੂੰ। ਇਸ ਕਰਕੇ ਉਹਨੇ ਕਿਹਾ ਸੀ ਵੀ ਜਿੱਤਣੀ ਆ ਅਸੀਂ ਲੜ ਕੇ ਲੜੀਏ। ਫਿਰ ਉਹ ਭੂਪੇਸ਼ ਬਘੇਲ ਜਿਹੜਾ ਵਾ ਉਹ ਕਾਫੀ ਮਜ਼ਬੂਤ ਵਿਅਕਤੀ ਆ, ਉਹਨੇ ਆ ਕੇ ਨੇ ਇਕੱਠਿਆ ਕੀਤਾ। ਕੱਲ ਜੇ ਆਸ਼ੂ ਉੱਤੇ ਨਹੀਂ ਗਏ ਕੋਈ ਗੱਲ ਨਹੀਂ। ਵੇਖੋ ਜੇ ਇਹ ਚੋਣ ਜਿੱਤੀ ਜਾਂਦੀ ਆ, ਇਹ ਖਾਤੇ ਆਸ਼ੂ ਦੇ ਨਹੀਂ, ਇਹ ਰਾਜਾ ਵੜਿੰਗ ਦੇ ਖਾਤੇ 'ਚ ਪੈਣੀ ਹੈ। ਹਾਈ ਕਮਾਂਡ ਕੋਲੇ ਜਾਣਾ ਤੇ ਉਹਦੀ ਲੀਡਰਸ਼ਿਪ ਥੱਲੇ ਜਿੱਤੀ ਗਈ ਆ। ਲੇਕਿਨ ਅਜੇ ਤੱਕ ਮੇਰੇ ਖਿਆਲ ਬੀਜੇਪੀ ਦਾ ਉਮੀਦਵਾਰ ਸਾਹਮਣੇ ਨਹੀਂ ਆਇਆ। ਅੱਜ ਭਲਕ ਤੱਕ ਉਮੀਦਵਾਰ ਸਾਹਮਣੇ ਆ ਜਾਊਗਾ ਤੇ ਲੱਗ ਜਾਊਗਾ ਪਤਾ ਕਿਹੜਾ ਉਮੀਦਵਾਰ ਆਉਂਦਾ, ਫਿਰ ਅਸੀਂ ਡਿਸਕਸ ਕਰਾਂਗੇ ਉਹਦਾ ਵਿਕਾਰ ਕਿੰਨਾ ਕੁ ਇਹਦਾ ਵਿਕਾਰ ਕਿੰਨਾ ਕੁ।
ਹੂੰ।
ਵੈਸੇ ਜੇ ਸਿਮਰਜੀਤ ਸਿੰਘ ਬੈਂਸ ਹੀ ਵਿੱਚ ਆ ਗਿਆ ਤਾਂ ਉਹਦੀ ਉੱਥੇ ਸਿੱਖੀ ਸਿੱਖ ਵੀ ਹੈਗੀ ਹੈ ਜੀ।
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਖਬਰਾਂ ਦੇ ਉੱਤੇ ਜਿਹੜੀ ਤੁਸੀਂ ਟਿੱਪਣੀ ਕਰਦੇ ਹੋ, ਬੇਹੱਦ ਦਰਸ਼ਕ ਉਸ ਨੂੰ ਪਸੰਦ ਕਰਦੇ ਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ, ਸ਼ੁਕਰੀਆ ਸ਼ੁਕਰੀਆ।